ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਮੋਹਰਾ ਬਫੈਲਾ ਲੈ ਕੇ ਆਏ ਆ, ਜੋ ਕਿ ਬਿਲਕੁਲ ZBlack genuine ਸਵੇਰ ਦੀ ਸੂਈ ਹੈ, ਬੋਲਿਓ ਬਿਲਕੁਲ ਬੇਲੀ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
7588883132।
7508883132 ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ, ਕਿੰਨਵਾਂ ਸੂਆ ਹੈ?
ਦੂਜਾ ਸੂਆ, ਦੂਜਾ ਭਰਾ ਮੇਰਾ।
ਦੂਜਾ ਸੂਆ ਹੈ ਵੀਰੇ?
ਹਾਂ।
ਕਹਿ ਕਿ ਦਿਨਾਂ ਦੀ ਸੂਈ ਹੈ ਵੀਰੇ?
ਰਾਤ ਤੜਕੇ ਸੂਈ ਅੱਜ ਭਰਾ ਮੇਰਾ 3 ਕੁ ਵਜੇ।
ਦੂਜਾ ਸੂਆ, ਸਵੇਰੇ ਸੂਈ ਆ ਵੀਰ ਕਹਿੰਦਾ 3 ਕੁ ਵਜੇ।
ਮਾਂਗਰ ਕੱਟੀ ਆ।
ਸਵੇਰੇ ਸੂਈ ਆ ਵੀਰ ਕਹਿੰਦਾ 3 ਕੁ ਵਜੇ, ਬੋਲੋਂ ਬਿਲਕੁਲ ਵਿਹਲੀ ਹੈਗੀ, ਮੰਨ ਲਓ ਵੀ ਜਮਾ ਵਿਹਲੀ ਹੈ, ਗਰਮੀ ਕਰਕੇ ਵੀਰ ਕਹਿੰਦਾ ਖਾਲੀ ਕਰਤੀ ਜੀ।
ਜਮਾ ਬੋਲੋ ਸਭ ਖਾਲੀ ਕਰਕੇ ਵੀ ਗਰਮੀ ਗੁਰਮੀ ਪਈ ਆ ਭਰਾ ਮੇਰਾ।
ਮੰਨ ਲਓ ਵੀ ਹਵਾਨੇ ਦਾ ਕੋਈ ਅੰਤ ਨਹੀਂ, ਬਿਲਕੁਲ ਗਾਵਾਂ ਵਾਲਾ ਲੇਵਾ, ਖੁੱਲੇ ਹਵਾਨੇ ਦੀ।
ਕੱਲ ਪਾਈ ਸੀ ਤੇਰੀ YouTube ਤੇ ਵੀਡੀਓ ਕੱਲ ਵਾਲੀ ਮੇਰੀ ਮੈਂ ਸਹੀ ਹੋ ਗਈ।
ਕੱਲ ਵੇਗੀ ਵੀਰੇ, ਕੱਲ ਪਾਈ ਸੀ ਵੀਡੀਓ।
ਹਾਂ, ਦੋ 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 ਦੋਨੇ ਵੀ ਪਾਈਆਂ, ਦੋਨੇ ਵੀ ਪਾਈਆਂ।
ਕੱਲ ਵੀਰ ਦੀਆਂ ਦੋ ਮੱਝਾਂ ਦੀ ਵੀਡੀਓ ਪਾਈਆਂ ਸੀ। ਜੈਨੂਅਨ ਕੰਮ ਕਰਾਂਗੇ ਤਾਂ ਮੱਝ ਵਿਕਣ ਮੰਨੀ ਆਉਣੀ ਰਹਿੰਦੀ। ਉਮੀਦ ਆ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਚੰਗਾ ਪਿਆਰ ਦਿੰਦੇ ਹੋ ਤੁਸੀਂ ਆਪਣੀਆਂ ਵੀਡੀਓ ਨੂੰ। ਵੀਰੇ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ 'ਚ ਆਉਂਦੀ ਹੈ, ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋਗੇ।
ਜਿੰਨਾ ਕੁ ਮਰਜ਼ੀ ਚਲੋ ਯਾਰ,
ਕੋਈ ਧੋਖਾ ਧੜੀ ਵਾਲਾ ਕੰਮ ਨਹੀਂ, ਬਿਲਕੁਲ ਜੈਨੂਅਨ ਕੰਮ ਆ, ਵਪਾਰ ਦਾ ਕੰਮ ਆ।
ਕੋਈ ਨਹੀਂ।
ਦੇਖ ਸਕਦੇ ਹੋ ਦੋਸਤੋ,
ਇੱਥੇ ਲਈ ਆਪਾਂ ਕੋਈ ਐ ਬਾਹਰੋਂ
ਚੰਗੇ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ ਮੱਝ ਹੈਗੀ।
ਮੈਂ ਲਈ ਐ।
ਸਵੇਰੇ ਵੀਰ ਕਹਿੰਦਾ ਸੂਈ ਹੈ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ, ਬਿਲਕੁਲ ਐਨ ZBlack, ਹਵਾਨੇ ਦੀ ਬਿਲਕੁਲ ਖੁੱਲੀ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ 10-11 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਮੱਝ ਨੇ ਦੇ ਦੇਣਾਗਾ। ਬਿਲਕੁਲ ਸ਼ਾਂਤ ਸੀਲ ਠੰਡੇ ਸੁਭਾਅ ਦੀ। ਵੀਰੇ ਧਾਰਾਂ ਮਾਰ ਕੇ ਦਿਖਾਵਾਂਗੇ।
ਨਾ ਬਈ, ਧਾਰਾਂ ਨਹੀਂ ਮਾਰ।
ਵੀਰ ਕਹਿੰਦਾ ਸਵੇਰੇ ਵਿਹਲੀ ਕਰਤੀ ਦੀ ਜਮਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈ ਨਾਲ ਵੀਰ ਦੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਹੋਗੇ।
ਚੋਲੇ ਆਪਣੇ ਘਰੇ ਆ ਕੇ ਚੋਲੀ ਲਵੇ,
ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਤਕਰੀਬਨ ਵੀਡੀਓ ਬਣਾਉਣ ਦਾ ਸਮਾਂ ਆਪਣਾ 2:30 ਵਜੇ ਦਾ ਹੈਗਾ। ਹਵਾਨਾ ਹੁਣੀ ਸੂ ਨੂੰ ਟੱਚ ਕਰਦਾ, ਬੋਲਿਓ ਵੀਰ ਕਹਿੰਦਾ ਬਿਲਕੁਲ ਐਨ ਵਿਹਲੀ ਕੀਤੀ ਹੋਈ ਹੈ। ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਤਾਜੀ ਸੂਈ ਹੋਈ ਮੱਝ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ?
ਜਿੰਨਾ ਮਰਜ਼ੀ ਕਰਾਇਆ, 1000 ਘੱਟ 90 ਦੀ ਦੇਣੀ ਹੈ।
1000 ਘੱਟ 90 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ, 99,000 ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਮਗਰ ਕੀ ਹੈ ਭਰਾ?
ਮਗਰ ਕੱਟੀ ਬਈ।
ਮਗਰ ਕੱਟੀ ਆ, ਤਾਜੀ ਸੂਈ ਹੋਈ, ਬਿਲਕੁਲ ਪਿਉਰ ZBlack genuine, ਸ਼ਾਂਤ ਠੰਡੇ।
ਆਹ ਤੋਹਫਾ ਹੀ ਆ ਲੋਕਾਂ ਲਈ ਐ, ਬਹੁਤ ਚੰਗੀ ਮੈਂਹ, ਠੰਡੀ ਸੀਲ ਬਥੇਰੀ ਐ।
ਐਦਾਂ ਦੀਆਂ ਮੱਝਾਂ ਦੇ ਮੁੱਲ ਆਪਾਂ ਅਕਸਰ ਹੀ ਦੇਖਦੇ ਰਹਿੰਦੇ ਵੀ ਲੱਖੋਂ ਬਾਹਰ ਹੁੰਦੇ ਨੇ। ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।